ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੀ। ਬਾਬਾ ਗੁਰਵਿੰਦਰ ਸਿੰਘ ਢਿੱਲੋਂ ਇੱਕ ਪਾਸੇ ਉਹ ਕੈਂਸਰ ਪੇਸ਼ੈਂਟ ਨੇ, ਦੂਸਰੇ ਪਾਸੇ ਉਹ ਦਿਲ ਦੇ ਮਰੀਜ਼ ਨੇ। ਇਸ ਲਈ ਉਹਨਾਂ ਨੇ ਆਪਣਾ ਉੱਤਰ ਅਧਿਕਾਰੀ, ਯਾਨੀ ਕਿ ਉਹਨਾਂ ਤੋਂ ਬਾਅਦ ਜਿਹੜਾ ਗੱਦੀ ਤੇ ਬੈਠੇਗਾ, ਉਸ ਦਾ ਨਾਮ ਜਿਹੜਾ ਹੈ ਘੋਸ਼ਿਤ ਕਰ ਦਿੱਤਾ ਗਿਆ ਹੈ, ਜਸਦੀਪ ਸਿੰਘ ਗਿੱਲ। ਯਾਨੀ ਕਿ ਜਸਦੀਪ ਸਿੰਘ ਗਿੱਲ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਤੋਂ ਬਾਅਦ ਉਹ ਗੱਦੀ ਨਸ਼ੀਨ ਹੋਣਗੇ, ਉਸ ਗੱਦੀ ਦੇ ਉੱਤਰਾਧਿਕਾਰੀ ਹੋਣਗੇ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਡੇਰੇ ਬਿਆਸ ਨੂੰ ਲੈ ਕੇ। ਸੰਗਤਾਂ, ਯਾਨੀ ਕਿ ਜਾਂ ਕਹਿ ਸਕਦੇ ਹਾਂ ਜਿਹੜੇ ਸਮਰਥਕ ਨੇ Dera Beas ਦੇ ਜਾਂ ਸ਼ਰਧਾਲੂ ਨੇ, ਉਹਨਾਂ ਨੂੰ ਖੁਸ਼ ਕਰ ਦਿੱਤਾ ਗਿਆ ਹੈ। ਇੱਕ ਪਾਸੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਦੂਸਰੇ ਪਾਸੇ ਨਵੇਂ ਬਣੇ ਉੱਤਰਾਧਿਕਾਰੀ ਗੱਦੀ ਦੇ ਜਸਦੀਪ ਸਿੰਘ ਗਿੱਲ ਵੱਲੋਂ ਜਸਦੀਪ ਸਿੰਘ ਗਿੱਲ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਸਿੱਖ ਸੰਗਤਾਂ ਨੂੰ ਲੈ ਕੇ, ਕਿਉਂਕਿ Dera Beas ਦੇ ਵਿੱਚ ਵੀਆਈਪੀ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀ। ਯਾਨੀ ਕਿ ਜਦੋਂ ਸਤਸੰਗ ਦਾ ਸਮਾਂ ਹੁੰਦਾ ਸੀ, ਕੁਝ ਲੋਕਾਂ ਨੂੰ ਵੀਆਈਪੀ ਸੀਟਾਂ ਦਿੱਤੀਆਂ ਜਾਂਦੀਆਂ ਸੀ, ਉਹ ਪਹਿਲਾਂ ਜਾ ਕੇ ਬੈਠਦੇ ਸੀ, ਉਹਨਾਂ ਵਾਸਤੇ ਬਹੁਤ ਸਾਰੀਆਂ ਸਹੂਲਤਾਂ ਸਹੂਲਤਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਸੀ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ, ਅਤੇ ਉਹਨਾਂ ਦੀਆਂ ਗੱਡੀਆਂ ਵੀ ਬਿਲਕੁਲ ਉਹਨਾਂ ਦੀ ਜਿਹੜੀ ਪਾਰਕਿੰਗ ਹੁੰਦੀ ਸੀ ਉਹ ਸਤਸੰਗ ਘਰ ਦੇ ਨੇੜੇ ਜਾ ਕੇ ਹੁੰਦੀ ਸੀ। ਲੇਕਿਨ ਅੱਜ ਵੱਡਾ ਫੈਸਲਾ ਲੈ ਲਿਆ ਗਿਆ ਹੈ ਡੇਰੇ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਵੱਲੋਂ ਅੱਜ ਤੋਂ ਬਾਅਦ ਵੀਆਈਪੀ ਕਲਚਰ ਖਤਮ ਕਰ ਦਿੱਤਾ ਗਿਆ ਹੈ। ਯਾਨੀ ਕਿ ਹੁਣ ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਯਾਨੋ ਯਾਨੀ ਕਿ ਇੱਕੋ ਥਾਂ ਤੇ ਬੈਠ ਕੇ ਸਤਸੰਗ ਸਰਵਣ ਕਰਿਆ ਕਰਨਗੇ। ਵੱਡਾ ਫੈਸਲਾ ਲਿਆ ਗਿਆ ਹੈ। ਜਿਵੇਂ ਹੀ ਆਮ ਸ਼ਰਧਾਲੂਆਂ ਨੂੰ ਇਸ ਨਵੀਂ ਨੀਤੀ ਦਾ ਪਤਾ ਚੱਲਿਆ, ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਉਹਨਾਂ ਨੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਵੀ ਕੀਤਾ, ਕਿਉਂਕਿ ਇੱਕ ਪਾਸੇ ਤਾਂ ਊਚ ਨੀਚ ਨੂੰ ਮਿਟਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਡੇਰਿਆਂ ਦੇ ਵਿੱਚ, ਦੂਸਰੇ ਪਾਸੇ ਜਿਹੜੇ ਵੀਆਈਪੀ ਹੁੰਦੇ ਨੇ, ਅਫਸਰ ਹੁੰਦੇ ਨੇ, ਧਨਾਢ ਹੁੰਦੇ ਨੇ, ਅਮੀਰ ਹੁੰਦੇ ਨੇ, ਉਹਨਾਂ ਨੂੰ ਸਪੈਸ਼ਲ ਕੁਰਸੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਉਹਨਾਂ ਦੀਆਂ ਗੱਡੀਆਂ ਜਿਹੜੀਆਂ ਪਾਰਕਿੰਗ ਹੁੰਦੀਆਂ ਨੇ ਉਹ ਬਿਲਕੁਲ ਸਤਸੰਗ ਘਰ ਦੇ ਨਾਲ ਹੁੰਦੀਆਂ ਨੇ ਤੇ ਸਪੈਸ਼ਲ ਸਹੂਲਤਾਂ ਦੇ ਦੇ ਕੇ ਉਹਨਾਂ ਨੂੰ ਬਿਠਾਇਆ ਜਾਂਦਾ ਹੈ ਸਤਸੰਗ ਪੰਡਾਲ ਦੇ ਵਿੱਚ। ਲੇਕਿਨ ਉਹ ਵੀਆਈਪੀ ਕਲਚਰ ਨੂੰ ਟੋਟਲੀ ਬੈਨ ਬੰਦ ਕਰ ਦਿੱਤਾ ਗਿਆ ਹੈ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਗੱਦੀ ਵਾਰਸ ਜਸਦੀਪ ਸਿੰਘ ਗਿੱਲ ਵੱਲੋਂ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਕੋਈ ਵੀਆਈਪੀ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਸਾਰੇ ਇੱਕ ਥਾਂ ਬੈਠ ਕੇ ਸਤਸੰਗ ਸੁਣ ਕੇ, ਸਾਰੇ ਇੱਕ ਥਾਂ ਬੈਠ ਕੇ ਹੀ ਲੰਗਰ ਛਕਿਆ ਕਰਨਗੇ। ਚਲੋ ਲੰਗਰ ਤਾਂ ਪਹਿਲਾਂ ਇੱਕ ਥਾਂ ਤੇ ਕੇ ਛਕਿਆ ਜਾਂਦਾ ਸੀ, ਲੇਕਿਨ ਸਤਸੰਗ ਵਾਲਾ ਵੀਆਈਪੀ ਕਲਚਰ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਗੱਦੀ ਦੇ ਵਾਰਸ ਜਸਦੀਪ ਸਿੰਘ ਗਿੱਲ ਵੱਲੋਂ ਖਤਮ ਕਰ ਦਿੱਤਾ ਗਿਆ ਹੈ। ਧੰਨਵਾਦ।